ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਿੰਪਲ ਕਮੀਜ਼ ਕਟਾਂਗੇ ਹੈਵੀ ਸਾਈਜ਼, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਲੰਬਾਈ ਆਪਣੇ ਕੋਲ ਕਮੀਜ਼ ਦੀ 42 ਇੰਚ, ਘੇਰਾ 24, ਛਾਤੀ ਵੀ 24 ਤੇ ਕਮਰ 21 ਇੰਚ, ਹਿੱਪ 24 ਇੰਚ, ਠੀਕ ਹੈ ਜੀ। ਪਿਛਲਾ ਗਲਾ ਆਪਣੇ ਕੋਲ ਹੈਗਾ 7 ਇੰਚ, ਠੀਕ ਹੈ ਜੀ। ਇਹ ਮੇਰੇ ਕੋਲ ਕਮੀਜ਼ ਦਾ ਕੱਪੜਾ ਆ, ਠੀਕ ਹੈ ਜੀ। ਤੇ ਫਰੰਟ ਵਾਲੇ ਗਲ ਜਿਹੜਾ ਪੱਲਾ ਆਪਣਾ, ਉਹਦੇ ਉੱਪਰ ਸਲਵਾਰ ਨਾਲ ਦੀ ਪੱਟੀ ਲੱਗੀ ਹੋਈ ਹੈ, ਦੇਖੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਪੱਟੀ ਨੂੰ ਸੈਂਟਰ 'ਚ ਕਰਕੇ ਆਪਾਂ ਡਬਲ ਕਰ ਲੈਣਾ। ਪਹਿਲਾਂ ਆਪਾਂ ਫਰੰਟ ਵਾਲਾ ਪੱਲਾ ਉਤਾਰਾਂਗੇ, ਠੀਕ ਹੈ ਜੀ। ਜਿਵੇਂ ਆਪਣੇ ਕੋਲ ਲੰਬਾਈ 42 ਇੰਚ ਤਿਆਰ ਆ ਤੇ ਆਪਾਂ ਨੇ ਇਹ 'ਚ 1.5 ਇੰਚ ਵੱਧ ਲੈਣਾ ਆ, ਠੀਕ ਹੈ ਜੀ। ਇਹ 'ਚ ਆਪਾਂ ਪਲੇਟਾਂ ਪਾਉਣੀਆਂ ਨੇ, ਇਸ ਲਈ ਆਪਾਂ ਇਹਨੂੰ 1.5 ਇੰਚ ਵੱਧ ਲੈ ਲਿਆ। ਤੇ ਘੇਰਾ ਆਪਣੇ ਕੋਲੇ ਹੈਗਾ 24 ਇੰਚ, 24 'ਚ ਆਪਾਂ 4 ਇੰਚ ਐਡ ਕਰਾਂਗੇ, 28, ਠੀਕ ਹੈ ਜੀ। 28 ਦਾ ਹਾਫ ਹੋ ਗਿਆ ਆਪਣੇ ਕੋਲੇ 14 ਇੰਚ, ਠੀਕ ਹੈ ਜੀ। ਆਪਾਂ ਇਸ ਨੂੰ ਪਾਈਪਿੰਗ ਲਾਉਣੀ, ਇਸ ਲਈ ਆਪਾਂ ਨੇ ਇਹਨੂੰ 2 ਇੰਚ ਵੱਧ ਲਿਆ ਆ ਇੱਕ ਸਾਈਡ ਤੋਂ, ਮਤਲਬ ਕਿ ਟੋਟਲ ਜਿਹੜਾ ਆਪਣੇ ਕੋਲੇ 4 ਇੰਚ ਵੱਧ ਹੋ ਗਿਆ ਘੇਰਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਪਹਿਲਾਂ ਫਰੰਟ ਵਾਲਾ ਪੱਲਾ ਉਤਾਰ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਨਿਸ਼ਾਨ ਆਪਾਂ ਲਗਾ ਕੇ ਹੁਣ ਪਹਿਲਾਂ ਫਰੰਟ ਵਾਲਾ ਪੱਲਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਅਗਲਾ ਪੱਲਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਉਤਾਰਾਂਗੇ ਬੈਕ ਵਾਲਾ ਪੱਲਾ, ਠੀਕ ਹੈ ਜੀ। ਜਿਹੜਾ ਆਪਣਾ ਕੱਪੜਾ ਸਾਈਡ ਤੇ ਬਚਿਆ, ਆਪਾਂ ਇਹਨੂੰ ਕੱਟ ਦਾਂਗੇ ਪਹਿਲਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇੱਕ ਸਾਈਡ ਤੋਂ, ਕੰਨੀ ਵਾਲੀ ਸਾਈਡ ਤੋਂ ਆਪਾਂ ਇਹਨੂੰ ਡਬਲ ਕਰ ਲਿਆ, ਠੀਕ ਹੈ ਜੀ। 42 ਇੰਚ ਲੰਬਾਈ ਹੈ ਆਪਣੇ ਕੋਲੇ ਤੇ ਆਪਾਂ ਨੇ 3.5 ਇੰਚ ਵੱਧ ਲੈ ਲਿਆ ਇਹਨੂੰ, ਠੀਕ ਹੈ ਜੀ। 45.5 ਇੰਚ, ਕਿਉਂਕਿ ਬੈਕ ਵਾਲਾ ਪੱਲਾ ਆਪਾਂ ਨੇ ਫੋਲਡਿੰਗ ਕਰਨਾ ਆ, ਠੀਕ ਹੈ ਜੀ। ਠੀਕ ਹੈ ਜੀ, ਪੱਲਾ ਆਪਾਂ ਉਸੇ ਤਰ੍ਹਾਂ ਰੱਖ ਲਿਆ 14 ਇੰਚ ਡਬਲ ਕਰਕੇ। ਤੇ ਹੁਣ ਆਪਾਂ ਇਹ ਵੀ ਪੱਲਾ ਉਤਾਰ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਬੈਕ ਵਾਲਾ ਪੱਲਾ, ਇਹ ਹੋ ਗਿਆ ਆਪਣਾ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਦੇਖਾਂਗੇ ਚੈਸਟ। ਚੈਸਟ ਆਪਣੇ ਕੋਲੇ 24 ਇੰਚ ਆ, ਕਮਰ 21 ਇੰਚ ਆ, ਹਿੱਪ 24 ਇੰਚ ਆ, ਠੀਕ ਹੈ ਜੀ। ਪਿਛਲਾ ਗਲਾ ਆਪਣੇ ਕੋਲੇ 7 ਇੰਚ ਆ ਤੇ ਉਸ ਦੇ ਅਕੋਰਡਿੰਗ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਤੀਰੇ ਦਾ ਨਿਸ਼ਾਨ ਲਗਾਵਾਂਗੇ। ਜਿਵੇਂ ਆਪਣੇ ਕੋਲ ਪਿਛਲਾ ਗਲਾ 7 ਇੰਚ ਆ ਤੇ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ 6.5 ਇੰਚ ਤੇ, ਠੀਕ ਹੈ ਜੀ। ਜੇ ਤੁਹਾਡਾ ਗਲਾ ਇਸ ਤੋਂ ਛੋਟਾ ਆ, 4 ਆ, 3 ਆ, ਤਾਂ ਤੁਸੀਂ ਤੀਰੇ ਦਾ ਨਿਸ਼ਾਨ ਲਗਾਓਗੇ 7 ਇੰਚ ਤੇ, ਠੀਕ ਹੈ ਜੀ। ਹੁਣ ਆਪਣੇ ਕੋਲ ਇਹ 7 ਇੰਚ ਗਲਾ ਆ, ਇਹਦੇ ਵਿੱਚ 6, 7, ਠੀਕ ਹੈ ਜੀ, ਬਿਲਕੁਲ ਈਜ਼ੀਲੀ, ਮਤਲਬ ਕਿ ਜਿਹੜਾ ਆਪਣਾ ਮੋਢੇ ਵੀ ਨਹੀਂ ਗਿਰਨਗੇ ਤੇ ਆਪਾਂ ਨਿਸ਼ਾਨ 6.5 ਇੰਚ ਦਾ ਤੀਰੇ ਦਾ ਨਿਸ਼ਾਨ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਮੋਢੇ ਦੀ ਆਪਣੀ ਜਿਹੜੀ ਸਿਲਾਈ ਆ, ਨਿਸ਼ਾਨ ਆ, ਉਹ ਆਪਾਂ ਰੱਖਾਂਗੇ 7 ਇੰਚ ਤੇ, ਠੀਕ ਹੈ ਜੀ। 6.5 ਦਾ ਆਪਾਂ ਇਸ ਤਰ੍ਹਾਂ ਬਾਕਸ ਬਣਾ ਲੈਣਾ ਪਹਿਲਾਂ, ਠੀਕ ਹੈ ਜੀ। ਲਓ ਜੀ, ਲਓ ਜੀ, ਇਹ ਤੁਹਾਨੂੰ ਮੈਂ ਬਾਅਦ 'ਚੋਂ ਦੱਸਦੀ ਆਪਾਂ ਮੋਢੇ ਦੀ ਕਟਿੰਗ ਕਿਸ ਤਰ੍ਹਾਂ, ਜਿਹੜਾ ਨਿਸ਼ਾਨ ਆਪਾਂ ਕਿਸ ਤਰ੍ਹਾਂ ਲਗਾਇਆ। ਪਹਿਲਾਂ ਆਪਾਂ 7 ਇੰਚ ਲਗਾ ਲਿਆ, ਠੀਕ ਹੈ ਜੀ। ਜੇ ਤੁਸੀਂ ਸਿੰਪਲ ਤਰੀਕੇ ਨਾਲ ਬਿਲਕੁਲ ਦੋਨੋਂ ਪੱਲੇ ਇੱਕ ਸਾਰ ਬਰਾਬਰ ਆ ਕੱਟਣਾ ਚਾਹੁੰਦੇ ਹੋ, ਤੁਸੀਂ 7 ਇੰਚ ਮੋਢੇ ਦਾ ਨਿਸ਼ਾਨ ਲਗਾਓ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਆਪਣਾ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਆਪਣਾ ਇਹ ਸਾਈਜ਼ ਹੈਵੀ ਹੈ, ਇਸ ਲਈ ਆਪਾਂ ਨੇ 8 ਇੰਚ ਤੇ ਲਗਾਉਣਾ ਹੈ, ਠੀਕ ਹੈ ਜੀ। ਠੀਕ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜਿਵੇਂ ਆਪਣੇ ਕੋਲ ਛਾਤੀ 24 ਇੰਚ ਆ, ਕਮਰ 21 ਇੰਚ ਆ, ਹਿੱਪ 24 ਇੰਚ ਆ, ਠੀਕ ਹੈ ਜੀ। ਤੇ ਆਪਣਾ 8 ਇੰਚ ਤੇ ਆਊਗਾ ਬਿਲਕੁਲ ਸਹੀ, ਠੀਕ ਹੈ ਜੀ। ਤੇ ਆਪਣਾ ਜਿਹੜਾ ਹਿੱਪ ਦਾ ਨਿਸ਼ਾਨ ਉਹ 15 ਇੰਚ ਤਿਆਰ ਆ, ਆਪਣੇ ਕੋਲ 16 ਇੰਚ ਤੇ ਆਊਗਾ, ਠੀਕ ਹੈ ਜੀ। ਅੱਧਾ ਇੰਚ ਆਪਣਾ ਪਲੇਟ 'ਚ ਆ ਜਾਊਗਾ ਤੇ ਅੱਧਾ ਇੰਚ ਆਪਣਾ ਮੋਢੇ ਵਾਲੀ ਸਿਲਾਈ 'ਚ ਆ ਜਾਊ, ਇੱਥੇ ਆਪਾਂ ਬਾਹਾਂ ਲਗਾਉਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਾਵਾਂਗੇ ਛਾਤੀ ਦਾ ਨਿਸ਼ਾਨ। ਇਹ ਆਪਾਂ ਰੱਖਾਂਗੇ 12.25, 12.5 ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। 24 ਇੰਚ ਆਪਣੇ ਕੋਲ ਛਾਤੀ ਤਿਆਰ ਆ, ਇਸ ਲਈ ਆਪਾਂ ਨੇ ਇਹਨੂੰ 12.5, ਅੱਧਾ ਇੰਚ ਰੱਖ ਲਿਆ ਵੱਧ, ਕਿਉਂਕਿ ਅੱਧਾ ਇੰਚ ਆਪਣਾ ਪਲੇਟ 'ਚ ਵੀ ਆ ਜਾਣਾ, ਠੀਕ ਹੈ ਜੀ। 3 ਇੰਚ 'ਤੇ ਆਪਾਂ ਲਾ ਲਿਆ ਅੱਪਰ ਬ੍ਰੈਸਟ ਦਾ ਨਿਸ਼ਾਨ ਤੇ ਇੱਥੋਂ ਆਪਾਂ ਨੇ 12.25 ਇੰਚ ਰੱਖਣਾ ਆ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਆਪਣਾ 10.5, 21 ਦੇ ਹਿਸਾਬ ਨਾਲ, ਠੀਕ ਹੈ ਜੀ, ਹੋਊਗਾ ਤਿਆਰ। ਤੇ ਆਪਾਂ ਇਹਨੂੰ 1 ਇੰਚ ਵੱਧ ਲਵਾਂਗੇ, 10.5 ਤੋਂ ਆਪਾਂ 11.5 ਤੇ ਲਾਵਾਂਗੇ ਨਿਸ਼ਾਨ ਇਹ ਵਾਲਾ, ਠੀਕ ਹੈ ਜੀ, ਕਿਉਂਕਿ ਅੱਧਾ ਅੱਧਾ ਇੰਚ ਆਪਣਾ ਜਿਹੜੇ ਦੋਨਾਂ ਸਾਈਡਾਂ ਤੋਂ ਪਲੇਟਾਂ ਵਿੱਚ ਵੀ ਆਊਗਾ, ਠੀਕ ਹੈ ਜੀ। ਲਓ ਜੀ, ਹਿੱਪ ਦਾ ਨਿਸ਼ਾਨ ਆਪਣਾ 12 ਇੰਚ ਤੇ ਆਊਗਾ, 24 ਇੰਚ ਆਪਣੀ ਹਿੱਪ ਤਿਆਰ ਆ, ਠੀਕ ਹੈ ਜੀ। ਇਹ ਆਪਣਾ 12 ਇੰਚ ਤੇ ਆਊਗਾ। ਹਾਂਜੀ, ਹੁਣ ਆਪਾਂ ਲਾਵਾਂਗੇ ਘੇਰੇ ਦਾ ਨਿਸ਼ਾਨ। ਘੇਰਾ ਆਪਾਂ 12 ਤੋਂ ਥੋੜ੍ਹਾ ਜਿਹਾ ਘਟਾ ਕੇ ਲਾਵਾਂਗੇ, 1-2 ਪੁਆਇੰਟ, ਠੀਕ ਹੈ ਜੀ। ਹੈਵੀ ਸਾਈਜ਼ ਥੋੜ੍ਹਾ ਜਿਹਾ ਘੇਰਾ ਅੱਧਾ ਇੰਚ ਘਟਾ ਦਿਆ ਕਰੋ, ਠੀਕ ਹੈ ਜੀ, ਜ਼ਿਆਦਾ ਹੈਵੀ ਸਾਈਜ਼ ਵਿੱਚ। ਹਾਂਜੀ, ਹੁਣ ਆਪਾਂ ਹਿੱਪ ਦੇ ਨਿਸ਼ਾਨ ਨਾਲ ਇਹ ਘੇਰੇ ਦਾ ਨਿਸ਼ਾਨ ਇਸ ਤਰ੍ਹਾਂ ਮਿਲਾ ਦਾਂਗੇ। ਸਾਈਡ ਤੋਂ ਆਪਣਾ ਜਿਹੜਾ ਚਾਕ ਫੋਲਡਿੰਗ ਹੋਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੁਲਾਈ ਦੇ ਵਿੱਚ ਨਿਸ਼ਾਨ ਇਸ ਤਰ੍ਹਾਂ ਮਿਲਾ ਦਾਂਗੇ ਫਿਟਿੰਗ ਵਾਲੇ। ਲਓ ਜੀ, ਠੀਕ ਹੈ ਜੀ। ਹੁਣ ਇੱਥੋਂ ਤੁਹਾਨੂੰ ਮੈਂ ਦੱਸਦੀ ਹਾਂ, ਦੇਖੋ ਧਿਆਨ ਨਾਲ। ਇੱਥੋਂ ਆਪਾਂ ਫਰੰਟ ਵਾਲਾ ਪੱਲਾ ਜਿਹੜਾ ਹੈ ਉਹ 6.5 ਰੱਖਣਾ ਆ, ਠੀਕ ਹੈ ਜੀ। ਅੱਗੇ ਵਾਲਾ ਪੱਲਾ ਆਪਾਂ 6.5 ਰੱਖਣਾ, ਅੱਧਾ ਇੰਚ ਆਪਾਂ ਨੇ ਇਹਨੂੰ ਘਟਾ ਦੇਣਾ ਆ, ਠੀਕ ਹੈ ਜੀ। ਬੈਕ ਵਾਲਾ ਜਿਹੜਾ ਆਪਣਾ 7 ਇੰਚ ਹੋਊਗਾ ਤੇ ਫਰੰਟ ਵਾਲਾ ਅੱਗੇ ਵਾਲਾ ਆਪਣਾ 6.5 ਇੰਚ, ਠੀਕ ਹੈ ਜੀ। ਕਿਉਂਕਿ ਸਾਈਜ਼ ਹੈਵੀ ਹੈ, ਇਸ ਨਾਲ ਕੀ ਆਪਣਾ ਅਗਲਾ ਗਲਾ ਜਿਹੜਾ ਆ ਪਿੱਛੇ ਨੂੰ ਨਹੀਂ ਜਾਊਗਾ, ਠੀਕ ਹੈ ਜੀ। ਅੱਧਾ ਇੰਚ ਜਿਹੜਾ ਆ ਆਪਣਾ ਘੱਟ ਜਾਊਗਾ, 6.5 ਇੰਚ ਰਹਿ ਜਾਊ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਲਾਵਾਂਗੇ ਮੋਢੇ ਦੀ ਕਾਟ ਦਾ ਨਿਸ਼ਾਨ। ਇਹ ਮੈਂ ਲਾਉਂਗੀ 2 ਇੰਚ ਤੋਂ, ਠੀਕ ਹੈ ਜੀ, ਕਿਉਂਕਿ ਸਾਈਜ਼ ਹੈਵੀ ਹੈ, ਇਸ ਲਈ ਆਪਾਂ ਨੇ ਗਲਾ ਵੀ ਆਪਣੇ ਕੋਲ ਥੋੜ੍ਹਾ ਜਿਹਾ ਡੀਪ ਆ, ਤਾਂ ਆਪਾਂ 2 ਇੰਚ 'ਤੇ ਲਾ ਲੈਣਾ ਇਹਨੂੰ, ਠੀਕ ਹੈ ਜੀ। ਜੇ ਜ਼ਿਆਦਾ ਡੀਪ ਆ ਤੁਹਾਡੇ ਕੋਲ 8 ਇੰਚ ਆ, 9 ਇੰਚ ਆ, ਫਿਰ ਤੁਸੀਂ 1.5 ਇੰਚ 'ਤੇ ਵੀ ਲਗਾ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਸਾਈਡਾਂ 'ਤੇ ਕੱਪੜਾ ਫਿਰ ਬਾਹਾਂ ਵੱਲ ਨੂੰ ਆ ਜਾਂਦਾ, ਫਿਰ ਜੇ ਕਾਟ ਆਪਾਂ ਘੱਟ ਵੱਧ ਪਾਉਂਦੇ ਹਾਂ ਤਾਂ ਫਿਰ ਉਹ ਠੀਕ ਨਹੀਂ ਲੱਗਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਣੀ ਫਰੰਟ ਵਾਲੀ ਕਾਟ ਆ ਜੂਗੀ। ਫਰੰਟ ਵਾਲੀ ਕਾਟ ਆਪਣੀ 14 ਇੰਚ ਤਿਆਰ ਆ ਉਹਨਾਂ ਦਾ ਫਰੰਟ ਆਪਣੇ ਕੋਲੇ, ਅਤੇ ਆਪਾਂ ਇਹ 1 ਇੰਚ ਵਧਾ ਕੇ ਲਾ ਲਾਂਗੇ, ਠੀਕ ਹੈ ਜੀ। ਇਹ ਆਪਾਂ ਲਾਇਆ 1 ਇੰਚ ਦੀ ਕਾਟ ਪਾਵਾਂਗੇ ਇਹਨੂੰ, ਠੀਕ ਹੈ ਜੀ, ਫਰੰਟ ਵਾਲੇ ਪੱਲੇ ਨੂੰ। ਲਓ ਜੀ, ਠੀਕ ਹੈ ਜੀ। ਅੱਧਾ ਇੰਚ ਹੁਣ ਆਪਾਂ ਜਿਹੜਾ ਕਟਾਈ ਕਰ ਦੇਣੀ ਹੈ ਇਸ ਨੂੰ, ਠੀਕ ਹੈ ਜੀ। ਤਾਂ ਆਪਾਂ ਪਲੇਟਾਂ ਦਾ ਨਿਸ਼ਾਨ ਜਿਹੜਾ ਆ ਹਾਫ ਇੰਚ ਘਟਾ ਕੇ ਲਗਾਵਾਂਗੇ 6.5 ਦੇ ਨਿਸ਼ਾਨ ਤੋਂ, ਠੀਕ ਹੈ ਜੀ। ਅਤੇ ਆਪਣੀ 12.5 'ਤੇ ਪਲੇਟ ਤਿਆਰ ਹੁੰਦੀ ਹੈ ਅਤੇ ਆਪਾਂ 13 ਇੰਚ 'ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਅੱਧਾ ਇੰਚ ਜਿਹੜਾ ਆਪਣਾ ਸਿਲਾਈ ਵਿੱਚ ਵੀ ਆ ਜਾਣਾ ਆ, ਠੀਕ ਹੈ ਜੀ। ਅਤੇ ਆਪਾਂ ਇਹ ਲਾਵਾਂਗੇ 13 ਇੰਚ 'ਤੇ ਪਲੇਟ ਦਾ ਨਿਸ਼ਾਨ, ਠੀਕ ਹੈ ਜੀ। ਜਿਵੇਂ ਤੁਸੀਂ ਦੇਖ ਲੈਣਾ ਤੁਹਾਡੀ ਪਲੇਟ ਕਿੰਨੇ 'ਤੇ ਸੈੱਟ ਆਉਂਦੀ, ਤੁਸੀਂ ਉਸੇ 'ਤੇ ਨਿਸ਼ਾਨ ਲਗਾ ਲਓ, ਠੀਕ ਹੈ ਜੀ। ਅਤੇ ਆਪਾਂ 4 ਇੰਚ ਦਾ ਜਿਹੜਾ ਫਰਕ ਰੱਖਿਆ ਆ, ਕਿਉਂਕਿ ਹੈਵੀ ਸਾਈਜ਼ ਆ, ਆਪਾਂ 4 ਇੰਚ ਪਲੇਟਾਂ ਦਾ ਫਰਕ ਰੱਖਣਾ ਆ। ਅਤੇ ਆਪਾਂ 6.5 ਇੰਚ ਦੀ ਪਲੇਟ ਪਾਉਣੀ ਆ, ਠੀਕ ਹੈ ਜੀ। ਹੈਵੀ ਸਾਈਜ਼ ਦੇ ਵਿੱਚ 6.5 ਦੀ ਪਲੇਟ ਰਹਿ ਜਾਂਦੀ ਹੈ, ਠੀਕ ਹੈ ਜੀ। ਅਤੇ ਸਾਈਡ ਪਲੇਟਾਂ ਆਪਾਂ ਲਾਵਾਂਗੇ 2-2 ਇੰਚ ਦਾ ਨਿਸ਼ਾਨ, ਠੀਕ ਹੈ ਜੀ। ਸਾਰੀਆਂ ਪਲੇਟਾਂ ਜਿਹੜੀਆਂ ਆਪਣੇ ਤਿੰਨ ਪਲੇਟਾਂ ਪੈਂਦੀਆਂ, ਤਿੰਨਾਂ ਦਾ 2-2 ਇੰਚ ਦਾ ਫਰਕ ਰੱਖਾਂਗੇ, ਠੀਕ ਹੈ ਜੀ। ਲਓ ਜੀ, ਜਿਵੇਂ ਹੈਵੀ ਸਾਈਜ਼ ਦੇ ਹਿਸਾਬ ਨਾਲ ਆਪਣੀ ਜਿਹੜੀ ਪਲੇਟ ਆ ਉਹ ਥੋੜ੍ਹੀ ਜਿਹੀ ਸਾਈਡ 'ਤੇ ਪੈਂਦੀ ਹੈ, ਠੀਕ ਹੈ ਜੀ, ਮੋਢੇ ਦੇ ਹਿਸਾਬ ਨਾਲ। ਲਓ ਜੀ, ਸਾਰੀਆਂ ਪਲੇਟਾਂ ਆਪਣੇ ਤਿੰਨੋਂ ਹੀ 2-2 ਇੰਚ ਦਾ ਫਰਕ ਆ। ਅਤੇ ਆਪਾਂ ਜਿਹੜੀ ਕਮਰ ਵਾਲੀ ਪਲੇਟ ਆ ਉਹ ਆਪਾਂ ਕਮਰ ਦੇ ਨਿਸ਼ਾਨ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ, ਸਾਈਡ ਪਲੇਟ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਜਿਹੜੀਆਂ ਪਿਛਲੇ ਪੱਲੇ ਦੀ ਆਪਣੇ ਪਲੇਟਾਂ ਆਪਾਂ ਉਹ ਵੀ ਨਿਸ਼ਾਨ ਲਗਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਸੂਈ 'ਚ ਧਾਗਾ ਪਾ ਲੈਣਾ ਤੁਸੀਂ, ਠੀਕ ਹੈ ਜੀ। ਜਿਹੜੇ ਬਿਲਕੁਲ ਅਣਜਾਣ ਨੇ ਉਹ ਇਸ ਤਰ੍ਹਾਂ ਪਲੇਟਾਂ ਪਾ ਸਕਦੇ ਨੇ, ਕਿਉਂਕਿ ਕਈ ਵਾਰੀ ਪਲੇਟਾਂ ਆਪਣੇ ਦੇ ਇੱਧਰ ਉੱਧਰ ਨਿਸ਼ਾਨ ਆ ਜਾਂਦੇ, ਆਪਾਂ ਇੰਚੀ ਟੇਪ ਵਾਰ-ਵਾਰ ਚੱਕ ਕੇ ਲਗਾਉਂਦੇ ਆ, ਤਾਂ ਐਸਾ ਤੁਸੀਂ ਇੱਕ ਵਾਰ 'ਚ ਪਲੇਟ ਲਗਾ ਸਕਦੇ ਹੋ ਨਿਸ਼ਾਨ, ਠੀਕ ਹੈ ਜੀ। ਸੂਈ ਬਿਲਕੁਲ ਸਿੱਧੀ ਰੱਖਣੀ ਆ, ਠੀਕ ਹੈ ਜੀ, ਇਸ ਤਰ੍ਹਾਂ, ਅਤੇ ਨਿਸ਼ਾਨ ਬਿਲਕੁਲ ਆਪਣੇ ਸਹੀ ਲੱਗ ਜਾਂਦੇ ਨੇ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਜਿਹੜੇ ਬੈਕ ਵਾਲੀ ਪਲੇਟ ਦੇ ਨਿਸ਼ਾਨ ਆ, ਉਹ ਆਪਣੇ ਅੱਧਾ ਇੰਚ ਵੱਧ ਕੇ ਲੱਗਣਗੇ, ਠੀਕ ਹੈ ਜੀ। ਲਓ ਜੀ, ਠੀਕ ਹੈ, ਨਿਸ਼ਾਨ ਆਪਣੇ ਸਾਰੇ ਲੱਗ ਗਏ। ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਮੈਚ ਕਰ ਦੇਣੇ ਆ ਇਹ, ਠੀਕ ਹੈ ਜੀ। ਲਓ ਜੀ, ਇਹ ਆਪਣੇ 13.5 ਤੇ ਨਿਸ਼ਾਨ ਆ ਗਏ। ਹੁਣ ਬੈਕ ਤੋਂ ਜਿਵੇਂ ਆਪਣਾ ਕਮੀਜ਼ ਫੁੱਲਦਾ ਜਿਹਾ ਪਿੱਛੇ ਤੋਂ, ਠੀਕ ਹੈ ਜੀ, ਫਿਟਿੰਗ ਤੋਂ, ਤੇ ਉਹ ਬਿਲਕੁਲ ਸਹੀ ਰਹੂਗਾ ਇਸ ਤਰ੍ਹਾਂ ਆਪਣਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਟਿੰਗ ਕਰਾਂਗੇ ਇਹਦੀ ਕਮੀਜ਼, ਠੀਕ ਹੈ ਜੀ। ਇੱਥੋਂ ਆਪਾਂ 2-2 ਇੰਚ, 2-1.5 ਇੰਚ ਐਕਸਟਰਾ ਪਹਿਲਾਂ ਕੱਪੜੇ ਦਾ ਨਿਸ਼ਾਨ ਲਗਾ ਲਾਂਗੇ ਇੱਥੋਂ, ਠੀਕ ਹੈ ਜੀ, ਫਿਟਿੰਗ ਦੇ ਸਾਈਡ ਤੋਂ। ਲਓ ਜੀ, 2 ਇੰਚ ਆਪਾਂ ਇਹ ਵੱਧ ਰੱਖ ਲੈਣਾ, ਠੀਕ ਹੈ ਜੀ, ਮਾਰਜਨ ਕੱਪੜੇ ਦੇ ਵਿੱਚ, ਕਮੀਜ਼ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ, ਠੀਕ ਹੈ। ਲਓ ਜੀ, ਇੱਥੋਂ ਆਪਾਂ ਫਰੰਟ ਵਾਲਾ ਪੱਲਾ ਚੱਕਣਾ, ਬੈਕ ਵਾਲਾ ਨਹੀਂ ਚੱਕਣਾ, ਠੀਕ ਹੈ ਜੀ। ਫਰੰਟ ਵਾਲਾ ਪੱਲਾ ਆਪਣਾ ਜਿਹੜਾ ਆ 6.5 ਰਹਿ ਜਾਊਗਾ, ਠੀਕ ਹੈ ਜੀ, ਤੇ ਬੈਕ ਵਾਲਾ ਆਪਣਾ 7 ਇੰਚ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਦੋਨੋਂ ਪੱਲੇ ਪਹਿਲਾਂ ਇਸ ਤਰ੍ਹਾਂ ਕਟਿੰਗ ਕਰ ਲੈਣੇ ਆ। ਫਰੰਟ ਵਾਲੇ ਨੂੰ ਆਪਾਂ ਅੱਧੇ ਇੰਚ ਦੀ ਕਾਟ ਪਾਤੀ ਆ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਫਰੰਟ ਵਾਲਾ ਪੱਲਾ ਚੱਕ ਕੇ ਜਿਹੜੀ ਆਪਾਂ ਫਰੰਟ ਵਾਲੀ ਮੋਢੇ ਵਾਲੀ ਕਾਟ ਆ, ਉਹ ਵੀ ਪਾ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਆਪਾਂ ਥੋੜ੍ਹਾ ਜਿਹਾ ਕੈਂਚੀ ਨੂੰ ਡੂੰਘਾਈ 'ਚ ਰੱਖਣਾ ਹੈ, ਠੀਕ ਹੈ ਜੀ, ਹਲਕਾ ਜਿਹਾ। ਲਓ ਜੀ, ਮਾਮੂਲੀ ਜਿਹੀ ਆਪਾਂ ਨੇ ਥੋੜ੍ਹੀ ਜਿਹੀ ਡੂੰਘਾਈ 'ਚ ਕਾਟ ਪਾਉਣੀ ਆ, ਠੀਕ ਹੈ ਜੀ। ਇਹਦੇ ਨਾਲ ਆਪਣਾ ਜਿਹੜਾ ਕੱਪੜਾ ਜਿਹੜਾ ਇਕੱਠਾ ਨਹੀਂ ਹੋਊਗਾ, ਠੀਕ ਹੈ ਜੀ, ਜਦੋਂ ਆਪਾਂ ਬਾਂਹ ਲਗਾਉਂਦੇ ਆ। ਲਓ ਜੀ, ਤੇ ਆਪਾਂ ਸਾਈਡ ਵਾਲੀ ਕਟਿੰਗ ਕਰ ਦਾਂਗੇ ਹੁਣ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਕੱਟ ਲਗਾ ਲਾਂਗੇ ਪਲੇਟ ਦੇ ਜਿਹੜੇ ਆਪਾਂ ਲਾਉਣੇ ਪਲੇਟਾਂ ਦੇ ਫਿਟਿੰਗ ਦੇ, ਠੀਕ ਹੈ ਜੀ। ਇਸ ਤਰ੍ਹਾਂ ਕੱਟ ਲਗਾ ਕੇ ਜਦੋਂ ਫਿਟਿੰਗ ਦੇ ਨਿਸ਼ਾਨ ਲਗਾਉਣੇ, ਕੱਟ ਨਾਲ ਕੱਟ ਮਿਲਾ ਕੇ ਫਿਰ ਨਿਸ਼ਾਨ ਲਗਾਇਆ ਕਰੋ, ਠੀਕ ਹੈ ਜੀ, ਕਿਉਂਕਿ ਪਲੇਟਾਂ ਵਾਲਾ ਜਿਹੜਾ ਪੱਲਾ ਆ ਉਹ ਅੱਧਾ ਇੰਚ ਜਿਹੜਾ ਆ ਡਾਊਨ ਹੋ ਜਾਂਦਾ ਅਤੇ ਬੈਕ ਵਾਲਾ ਆਪਣਾ ਵੱਧ ਜਾਂਦਾ ਹੈ, ਠੀਕ ਹੈ ਜੀ। ਉਹਦੀ ਕਟਿੰਗ ਕਰ ਦਿਆ ਕਰੋ ਹਲਕੀ ਜਿਹੀ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਜਿਹੜੀਆਂ ਆਪਣੀਆਂ ਸਾਈਡ ਵਾਲੀ ਪਲੇਟਾਂ ਉਹ ਵੀ ਨਿਸ਼ਾਨ ਲਗਾ ਦਾਂਗੇ ਫਰੰਟ ਵਾਲੇ ਪੱਲੇ ਦੀਆਂ, ਠੀਕ ਹੈ ਜੀ।
ਤੇ ਆਪਾਂ ਜਿਹੜੇ ਇਹ ਕੱਟ ਲਗਾਏ ਨੇ ਕੱਟ ਨਾਲ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਈਜ਼ੀਲੀ ਪਲੇਟਾਂ ਜਿਹੜੀਆਂ ਆਪਣੇ ਨਿਸ਼ਾਨ ਲੱਗ ਜਾਂਦੇ ਆ, ਠੀਕ ਹੈ ਜੀ। ਲਓ ਜੀ, ਤੇ ਹੁਣ ਆਪਾਂ ਬੈਕ ਵਾਲਾ ਗਲਾ ਜਿਹੜਾ ਉਹ ਕਟਾਈ ਕਰਾਂਗੇ, ਠੀਕ ਹੈ ਜੀ। ਬੈਕ ਵਾਲੇ ਗਲੇ ਦੀ ਆਪਾਂ ਚੌੜਾਈ ਜਿਵੇਂ ਆਪਾਂ 6.5 ਤੀਰਾ ਰੱਖਿਆ ਤਾਂ ਆਪਣਾ 2.5 ਇੰਚ ਤੋਂ ਗੋਲਾਈ ਪਊਗੀ, ਠੀਕ ਹੈ ਜੀ। 2.5 ਇੰਚ ਆਪਾਂ ਜਿਹੜੀ ਗਲੇ ਦੀ ਚੌੜਾਈ ਰੱਖਣੀ ਆ, ਠੀਕ ਹੈ। ਜਿਵੇਂ ਆਪਣਾ ਗਲਾ ਜਿਹੜਾ ਆ ਆਪਣਾ ਤੀਰਾ 7 ਇੰਚ ਆ ਤਾਂ ਤੁਸੀਂ 3 ਇੰਚ ਚੌੜਾਈ ਰੱਖਣੀ ਆ, 6.5 ਦੀ ਤੁਸੀਂ 2.5 ਇੰਚ ਰੱਖਣੀ ਆ, ਠੀਕ ਹੈ ਜੀ। ਜੇ ਤੁਸੀਂ 6 ਇੰਚ ਤੀਰਾ ਕੱਟਿਆ ਹੋਇਆ ਫਿਰ ਤੁਸੀਂ 2 2.25 ਰੱਖੋ, ਇਹਦੇ ਨਾਲ ਕੀ ਆਪਣੇ ਮੋਢੇ ਨਹੀਂ ਗਿਰਨਗੇ, ਠੀਕ ਹੈ ਜੀ। ਤੇ ਆਪਾਂ 7 ਇੰਚ ਲੰਬਾਈ ਦੇ ਹਿਸਾਬ ਨਾਲ ਗਲੇ ਦੀ ਕਟਾਈ ਕਰ ਦਾਂਗੇ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਾਈ, ਠੀਕ ਹੈ ਜੀ। ਹਾਂਜੀ, ਹੁਣ ਇੱਥੋਂ ਆਪਾਂ ਅੱਧਾ ਕੁ ਇੰਚ ਸਿਲਾਈ ਦਾ ਛੱਡ ਕੇ ਤੇ ਆਪਾਂ ਮੋਢਾ ਲਾ ਕੇ ਦੇਖਾਂਗੇ ਆਪਣਾ ਕਿੰਨਾ ਬਣਦਾ ਆ, ਤੇ ਉਸ ਹਿਸਾਬ ਨਾਲ ਆਪਾਂ ਕਟਾਈ ਕਰਾਂਗੇ, ਠੀਕ ਹੈ ਜੀ। ਲਓ ਜੀ, ਇਹ ਆਪਣਾ 10 ਕੁ ਇੰਚ ਦੇ ਲਗਭਗ, ਠੀਕ ਹੈ ਜੀ, ਮੋਢਾ ਬਣੂਗਾ, ਕਿਉਂਕਿ ਅੱਧਾ ਇੰਚ ਆਪਣਾ ਜਿਹੜਾ ਪਲੇਟ 'ਚ ਵੀ ਆ ਜਾਣਾ ਆ, ਠੀਕ ਹੈ ਜੀ। ਕਿਉਂਕਿ ਸਾਈਜ਼ ਇਹ ਆਪਣਾ ਹੈਵੀ ਹੈ, ਇਸ ਲਈ ਆਪਾਂ 10 ਤੋਂ 1-2 ਪੁਆਇੰਟ ਉੱਪਰ ਵੀ ਹੋ ਸਕਦਾ ਹੈ, ਠੀਕ ਹੈ ਜੀ। ਤੇ ਆਪਾਂ ਬਾਹਾਂ ਇਸ ਤਰ੍ਹਾਂ ਜੋੜ ਪਾ ਲਿਆ, ਆਪਣੀ ਜਿਹੜੀ ਬਾਹਾਂ ਦਾ ਕੱਪੜਾ ਸੀ ਉਹ ਘੱਟ ਸੀ, ਠੀਕ ਹੈ ਜੀ। ਤੇ ਇਸ ਲਈ ਆਪਾਂ ਸਾਈਡ ਤੋਂ ਬਾਹਾਂ ਲੈ ਕੇ ਤੇ ਜੋੜ ਪਾ ਕੇ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਇਹ ਆਪਣੇ ਕੋਲ ਦੋਨੋਂ ਬਾਹਾਂ ਦਾ ਕੱਪੜਾ ਹੋ ਗਿਆ, 4 ਪੀਸ, ਠੀਕ ਹੈ ਜੀ। ਡਬਲ ਕਰਕੇ 4 ਫੋਲਡ ਹੋ ਗਿਆ ਇਹ ਆਪਣੇ ਕੋਲੇ। ਬਾਂਹ ਦੀ ਲੰਬਾਈ ਆਪਾਂ 6 ਇੰਚ ਤਿਆਰ ਕਰਨੀ ਆ, ਠੀਕ ਹੈ ਜੀ। ਤੇ ਆਪਾਂ 2 ਇੰਚ ਵੱਧ ਲਵਾਂਗੇ, 8 ਇੰਚ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕੱਪੜਾ ਉਤਾਰ ਲਾਂਗੇ ਨਿਸ਼ਾਨ ਲਗਾ ਕੇ। ਲਓ ਜੀ, ਸਾਂਝਾ ਕੱਪੜਾ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ, ਠੀਕ ਹੈ ਜੀ। ਤੇ ਆਪਣੀ ਬਾਹਾਂ ਉਤਾਰ ਲਈ ਆਪਾਂ ਨੇ, ਠੀਕ ਹੈ ਜੀ। ਬਾਂਹ ਦੀ ਮੂਹਰੀ ਆਪਣੇ ਕੋਲੇ 8 ਇੰਚ ਤਿਆਰ ਆ, ਠੀਕ ਹੈ ਜੀ। ਇਸ ਲਈ ਆਪਾਂ 1.5 ਇੰਚ ਉਹਨੂੰ ਵੱਧ ਲੈ ਲੈਣਾ ਆ, ਠੀਕ ਹੈ ਜੀ, ਕਿਉਂਕਿ ਸਾਈਜ਼ ਹੈਵੀ ਹੈ, ਘੱਟ ਵੱਧ ਵੀ ਹੋ ਸਕਦਾ ਆ, ਠੀਕ ਹੈ ਜੀ। ਤੇ ਮੋਢੇ ਦੇ ਕੱਟ ਆਪਾਂ ਪਾਵਾਂਗੇ 3 ਇੰਚ ਤੋਂ, ਠੀਕ ਹੈ ਜੀ।
ਇੱਥੋਂ ਆਪਾਂ ਲਾਵਾਂਗੇ 2.5 ਇੰਚ ਤੋਂ ਆਪਾਂ ਕਾਟ ਦਾ ਨਿਸ਼ਾਨ ਦੱਸਾਂਗੇ ਤੁਹਾਨੂੰ, ਠੀਕ ਹੈ ਜੀ। ਇਹ ਇੱਥੋਂ ਆਪਾਂ ਨੇ ਇਸ ਤਰ੍ਹਾਂ ਪਹਿਲਾਂ ਨਿਸ਼ਾਨ ਲਗਾ ਲੈਣਾ ਆ 10 ਇੰਚ ਦਾ, ਠੀਕ ਹੈ ਜੀ। 10 ਸਵਾ ਦਸ 'ਤੇ ਆਪਾਂ ਨਿਸ਼ਾਨ ਲਗਾ ਲਾਂਗੇ ਮੋਢੇ ਦਾ ਇਸ ਤਰ੍ਹਾਂ, ਠੀਕ ਹੈ। 2.5 ਇੰਚ ਵਾਲੇ ਨਿਸ਼ਾਨ ਨੂੰ ਆਪਾਂ ਮਿਲਾ ਦਾਂਗੇ ਇਸ ਤਰ੍ਹਾਂ ਕਰਕੇ। ਪਹਿਲਾਂ ਆਪਾਂ 3 ਇੰਚ ਦਾ ਨਿਸ਼ਾਨ ਮਿਲਾ ਲਿਆ। ਆ ਦੇਖੋ, ਜਿਹੜਾ ਆਪਾਂ 2.5 ਇੰਚ ਛੱਡ ਕੇ ਨਿਸ਼ਾਨ ਲਾਇਆ, ਇਸ ਤਰ੍ਹਾਂ ਆਪਾਂ ਮਿਲਾ ਕੇ ਤੇ ਆਪਾਂ ਇਹਦਾ ਹੁਣ ਇਸ ਤਰ੍ਹਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਲਓ ਜੀ, ਤੇ ਇਸ ਤਰ੍ਹਾਂ ਪਹਿਲਾਂ ਆਪਾਂ ਬੈਕ ਵਾਲੀ ਗੁਲਾਈ ਪਾਵਾਂਗੇ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਆਪਾਂ ਪਾ ਦਾਂਗੇ। ਪਹਿਲਾਂ ਆਪਾਂ ਦੋਨੋਂ ਕਾਟਾਂ ਇਕੱਠੀਆਂ ਪਾ ਦਾਂਗੇ, ਬੈਕ ਫਰੰਟ, ਠੀਕ ਹੈ ਜੀ। ਲਓ ਜੀ, ਇਹ ਨਿਸ਼ਾਨ ਆਪਾਂ ਐਕਸਟਰਾ ਕੱਪੜਾ ਰੱਖ ਕੇ ਨਿਸ਼ਾਨ ਲਗਾ ਦੇਣਾ ਇਸ ਤਰ੍ਹਾਂ ਬਾਂਹ ਮੂਹਰੀ ਦਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਅੱਧਾ ਇੰਚ ਇਸ ਤਰ੍ਹਾਂ ਨੀਚੇ ਨੂੰ ਰੱਖ ਕੇ, ਠੀਕ ਹੈ ਜੀ, ਇਹ ਆਪਣੀ ਫਰੰਟ ਵਾਲੀ ਕਾਟ ਹੋ ਜੂਗੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਟਿੰਗ ਕਰਾਂਗੇ ਇਹਦੀ, ਠੀਕ ਹੈ ਜੀ, ਬਾਂਹ ਦੀ। ਠੀਕ ਹੈ ਜੀ। ਹੈਵੀ ਸਾਈਜ਼ ਕੱਪੜਾ ਥੋੜ੍ਹਾ ਜਿਹਾ ਐਕਸਟਰਾ ਰੱਖ ਲਿਆ ਕਰੋ, ਕਿਉਂਕਿ ਕੱਪੜਾ ਜਿਹੜਾ ਹੈ ਆਪਣਾ ਘੱਟ ਵੱਧ ਜਾਂਦਾ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਦੋਨੋਂ ਬਾਹਾਂ ਇਕੱਠੀਆਂ ਕੱਟ ਦੇਣੀਆਂ, ਇਸ ਤਰ੍ਹਾਂ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਦੇਖੋ, ਇਸ ਤਰ੍ਹਾਂ ਆਪਾਂ ਪੱਲੇ ਖੋਲ੍ਹ ਲੈਣੇ ਪਹਿਲਾਂ, ਠੀਕ ਹੈ ਜੀ। ਪਹਿਲਾਂ ਆਪਾਂ ਸੈਂਟਰ ਦਾ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਪਾ ਦਾਂਗੇ, ਆ ਦੇਖੋ, ਇੱਕ ਸਾਈਡ ਤੋਂ ਫਰੰਟ ਵਾਲੀ ਕਾਟ, ਠੀਕ ਹੈ ਜੀ। ਬਿਲਕੁਲ ਪਰਫੈਕਟ ਫਿਟਿੰਗ ਆਊਗੀ, ਠੀਕ ਹੈ ਜੀ, ਕਿਉਂਕਿ ਨਾਰਮਲੀ ਆਪਾਂ ਇਹ ਕਮੀਜ਼ ਸੀਤੇ ਹੋਏ ਨੇ, ਠੀਕ ਹੈ ਜੀ, ਇਹ ਸਾਈਜ਼ ਹੈਵੀ ਸਾਈਜ਼ ਦੇ, ਠੀਕ ਹੈ ਜੀ। ਲਓ ਜੀ, ਵੀਡੀਓ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ, ਠੀਕ ਹੈ ਜੀ।